ਭਾਈ, ਕੀ ਨਾਂ ਜੀ?
ਅਜੇ ਕੁਮਾਰ।
ਅਸੀਂ ਦੇਖਿਆ ਕਿ ਇੱਥੇ ਮੋਟਰਸਾਈਕਲ ਸਲਿੱਪ ਹੋ ਗਿਆ।
ਹਾਂਜੀ।
ਸੱਟਾਂ ਵੀ ਲੱਗੀਆਂ ਜੀ?
ਹਾਂਜੀ, ਲੱਗਿਆ।
ਬਜਰੀ ਬਾਰੇ ਜੀ?
ਬਾਈ ਇਹ ਗਵਰਨਮੈਂਟ ਦਾ ਫੇਲਿਅਰ ਹੈ, ਇਹਨੂੰ ਚਾਹੀਦਾ ਸਾਫ ਸਫਾਈ ਕਰਨੀ ਚਾਹੀਦੀ ਗਵਰਨਮੈਂਟ ਨੂੰ ਇੱਥੇ। ਇਸ ਜਾਨ ਮਾਲ ਦਾ ਵੀ ਨੁਕਸਾਨ ਵੱਧ ਹੋ ਸਕਦਾ ਹੈ।
ਆਏ ਕਿੱਥੋਂ ਤੁਸੀਂ?
ਅਸੀਂ ਚਿੰਤਪੁਰਨੀ ਤੋਂ, ਮੋਗੇ ਜਾਣਾ, ਮੋਗੇ, ਮੋਗੇ, ਮੋਗੇ।
ਤੇ ਕੀ ਅਪੀਲ ਕਰਨੀ ਚਾਹੁੰਦੇ ਪ੍ਰਸ਼ਾਸਨ ਨੂੰ ਜੀ?
ਇਹੀ ਕਰ ਸਕਦੇ ਆ, ਆਦਾ ਚੈੱਕ ਕਰਨ ਜਾਂ ਆਦਾ ਸਫਾਈ ਕਰਨ, ਕੱਲ ਨੂੰ ਵੱਡਾ ਨੁਕਸਾਨ ਹੋਣ ਤੋਂ ਬੈਟਰ ਹੈ ਕਿ ਆਦਾ ਪਹਿਲਾਂ ਹੀ ਸਤਰਕ ਹੋ ਜਾਇਆ ਕਰੋ ਕੰਮ ਆਦਾ। ਆ ਹੀ ਗਏ ਵੈਸੇ ਤਾਂ ਮੇਰੇ ਹਿਸਾਬ ਨਾਲ ਹੀ ਕਿ ਨਹੀਂ।
ਆਹ ਮੂੰਹ ਖੇਲ ਹੋ ਗਿਆ ਨਾ। ਨਹੀਂ, ਜਾਂ ਇੱਧਰ ਗੱਡੀ ਸੀਗੀ, ਉਹ ਗੱਡੀ ਥੱਲੇ ਆ ਜਾਂਦੀ ਹੈ।
ਗੱਡੀ ਲੱਤ ਲੁੱਤ ਗਈ ਸੀ ਮੇਰੀ।
ਇੱਥੇ ਮਰੇ ਸੀਗੇ ਇਸੀ ਜਗ੍ਹਾ ਤੇ, ਇੱਥੇ ਸਾਰੇ ਲੈਣ।
ਜੀ।
ਮੇਰਾ ਨਾਂ ਜੀ ਮਨਦੀਪ ਸ਼ਰਮਾ।
ਆ ਤੁਸੀਂ ਵੀ ਇੱਥੇ ਪਹੁੰਚੇ, ਕੂਹਣੀ ਮੋੜ ਕੋਲ ਬਜਰੀ ਖਿਲਰੀ ਪਈ, ਮੋਟਰਸਾਈਕਲ ਵਾਲੇ ਦੇ ਸੱਟਾਂ ਲੱਗੀਆਂ, ਨਾਲ ਡਿੱਗਿਆ ਤੇ ਨਾਲ ਉਹ ਗੱਡੀ ਥੱਲੇ ਆਉਣ ਲੱਗਾ ਸੀਗਾ। ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਜੀ?
ਭਾਜੀ, ਮੈਂ ਦੇਖਿਆ ਵੀ ਤੁਸੀਂ ਉਸ ਬੰਦੇ ਨੂੰ ਦੇਖ ਰਹੇ ਸੀ, ਚੁੱਕ ਰਹੇ ਸੀ, ਤਾਂ ਉਹਨਾਂ ਨੂੰ ਦੇਖ ਕੇ ਅਸੀਂ, ਤੁਹਾਨੂੰ ਦੇਖ ਕੇ ਅਸੀਂ ਰੁਕ ਗਏ। ਪਰ ਜਿੱਦਾਂ ਉਹਦੇ ਸੱਟਾਂ ਲੱਗੀਆਂ ਹੈਗੀਆਂ, ਉਹ ਬੜਾ ਬਹੁਤ ਜ਼ਿਆਦਾ ਬਚਾਅ ਹੋ ਗਿਆ ਹੈ। ਔਰ ਜਿੱਦਾਂ ਉਹ ਗਿਰਿਆ ਸੀਗਾ, ਪਿੱਛੋਂ ਗੱਡੀ ਵੀ ਆ ਰਹੀ ਸੀ, ਜਿੱਦਾਂ ਤੁਸੀਂ ਦੱਸ ਰਹੇ ਆ, ਗੱਡੀ ਉਹਦੇ ਉੱਪਰ ਵੀ ਚੜ ਰਹੀ ਸੀਗੀ। ਤੇ ਜਿਹੜਾ ਸਲਿੱਪਰੀ ਬਣਿਆ ਹੈਗਾ, ਬਜਰੀ ਕਰਕੇ ਬਣਿਆ ਹੈਗਾ ਆ। ਔਰ ਜਿੱਦਾਂ ਤੁਸੀਂ ਕਿਹਾ ਜੀ ਸਫਾਈ ਕਰਾਣੀ ਆ, ਮੈਂ ਤੁਹਾਨੂੰ ਵਾਅਦਾ ਕਰਦਾ, ਸਵੇਰੇ ਅਸੀਂ ਭਾਵੇਂ 1 ਘੰਟੇ ਲਈ, 2 ਘੰਟੇ ਲਈ ਬੰਦਾ ਲਾਈਏ, ਇਹ ਬਜਰੀ ਜ਼ਰੂਰ ਪਿੱਛੇ ਕਰਵਾ ਦੇਵਾਂਗੇ।